ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਹਿੱਤ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਸਵਾਗਤ ਅੰਮ੍ਰਿਤਸਰ ਪੁਲਿਸ ਵੱਲੋਂ ਵੱਡੀ ਸਫਲਤਾ ਉਸ ਵੇਲੇ ਹਾਸਲ ਕੀਤੀ ਜਦੋਂ 5 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 12 ਪਿਸਤੌਲ 30 ਬੋਰ ਤੇ ਲਗਭਗ 1.5 ਕਿਲੋ ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਇਸ ਸਬੰਧੀ ਪੁਲਿਸ ਕੁਸ਼이너 ਗੁਰਪ੍ਰੀਤ ਸਿੰਘ ਭੁੱਲਰ ਜਾਣਕਾਰੀ ਦੇਂਦੇ ਹੋਏ ਉਹਨਾਂ ਦੱਸਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਜੋਬਨ ਸਿੰਘ ਅਤੇ ਜਸਨ ਪ੍ਰੀਤ ਸਿੰਘ ਜਿਨ੍ਹਾਂ ਦੇ ਪਾਕਿਸਤਾਨ ਆਧਾਰਿਤ ਤਸਕਰਾਂ ਨਾਲ ਸਿੱਧੇ ਸਬੰਧ ਹਨ ਅਤੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਤੋਂ ਹਥਿਆਰ ਅਤੇ ਨਸ਼ੀਲੇ ਪਦਾਰਥ ਪ੍ਰਾਪਤ ਕਰਕੇ ਅੱਗੇ ਪਹੁੰਚਾਉਣ ਦਾ ਕੰਮ ਕਰਦੇ ਹਨ ਇਸ ਵੰਦੀ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਵਿਖੇ ਮੁਕੱਦਮਾ ਦਰਜ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ। ਇਸ ਵੰਦੀ ਲੋਕ ਹਿੱਤ ਪੰਜਾਬੀ ਚੈਨਲ ਵੱਲੋਂ ਇੱਕ ਖਾਸ ਰਿਪੋਰਟ ਪੇਸ਼ ਹੈ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ Facebook Instagram ਤੇ ਫੋਲੋ ਜਰੂਰ ਕਰਿਓ ਧੰਨਵਾਦ। ਚੁਕਰੀਏ ਨਹੀਂ ਨਹੀਂ ਕੋਈ ਦਾ ਲੈਣਾ ਬੱਚੇਗਾ। ਸਾਡੇ ਮਾਨਯੋਗ ਸੀਐਮ ਸਾਹਿਬ ਦਾ ਡਾ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ ਕ੍ਰਾਈਮ ਟਰਰ ਕ੍ਰਾਈਮ ਔਰ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰ ਨਾਰਕੋ ਤੇ ਆਰਮਸ ਜਿਹੜਾ ਘਾਟਲ ਹੈ ਨੈਟਵਰਕ ਇਹ ਬਸਟ ਕੀਤਾ ਗਿਆ ਇਹਦੇ ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ ਪੰਜਵਾਂ ਜੁਵਿਨਾਈਲ ਹੈ ਔਰ 12 ਸਫਿਸਟੀਕੇਟਿਡ ਪਿਸਟਲ ਜਿਹੜੇ 9.30 ਬੋਰ ਦੇ ਔਰ ਕਵਰ ਕੀਤੇ ਗਏ ਨੇ ਤੇ ਨਾਲ 1.5 ਕਿਲੋ ਹੀਰੋਇਨ ਬੇਸਿਕਲੀ ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ ਇਨ ਕੀਤੀਆਂ ਜਾ ਰਹੀਆਂ ਪਾਕ ਸਮਗਲਰਸ ਤੇ ਰਾਹੀ ਤੇ ਉੱਥੇ ਲੋਕਲ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਆ ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਕੀਤੀ ਗਈ ਪੰਜ ਪਿਸਟਲ ਫੜੇ ਗਏ ਉਹਦੇ ਚ ਜੋਬਨ ਹੈ ਇੱਕ ਕਰਨਦੀਪ ਹੈ ਤੇ ਹਜੇਪਾਲ ਇਹ ਮਾੜੀ ਮੇਕਾ ਪਿੰਡ ਹੈ ਖਾਲੜਾ ਥਾਣੇ ਡਿਸਟ੍ਰਿਕਟ ਤਰਨਤਾਰਨ ਇਹ ਤੈਨੂੰ ਉੱਥੋਂ ਦੇ ਰਹਿਣ ਵਾਲੇ ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ ਪਹਿਲਾਂ 5 ਪਿਸਟਲ 30 ਬੋਰ ਦੇ ਨਾ ਤੋਂ ਫੜੇ ਗਏ ਉਸ ਤੋਂ ਬਾਅਦ ਇਹਦੀ ਪੁਛਗਿੱਟ ਦੇ ਵਿੱਚ ਜਿਹੜਾ ਜਸ਼ਨਪ੍ਰੀਤ ਜੋ ਬੰਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵਿਨਾਈਲ ਫੜੇ ਗਏ ਜਿਨ੍ਹਾਂ ਤੋਂ 7 ਪਿਸਟਲ ਰਿਕਵਰ ਹੋਏ ਆ ਇਹ ਰਾਣੀਆਂ ਪਿੰਡ ਹੈਗਾ ਅਮਰਸਰ ਰੂਰਲ ਦੇ ਵਿੱਚ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ ਔਰ ਜਿਹੜਾ ਜੋਬਨ ਹੈ ਇਹਦੀ ਪੁੱਛਗਿੱਤੋਂ ਡੇਢ ਕਿਲੋ ਹਿਰੋਇਨ ਵੀ ਹੋਰ ਬਰਾਮਦ ਕੀਤੀ ਗਈ ਹੈ ਛੋਟੀ ਏਜ ਦੇ ਸਾਰੇ ਹੈਗੇ ਨੇ ਬਟ ਪੈਸੇ ਦੇ ਲਾਲਚ ਜਿੱਦਾਂ ਤੇ ਪ੍ਰਾਣੀ ਕ੍ਰਾਈਮਨਲ ਜਿਹੜਾ ਬੈਕਗ੍ਰਾਉਂਡ ਹੈ ਜੇ ਉਹਦੇ 'ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਜਿਹੜਾ মামਾ ਹੈਗਾ ਉਹ ਲਗਾਤਾਰ ਦੋਨੇ ਨੇ ਸਮਗਲਿੰਗ ਦੇ ਕੰਮ 'ਚ ਜੁਟੇ ਹੋਏ ਸੀਗੇ ਬਾਹਰ ਪਾਕ-ਬੇਸਡ ਸਮਗਲਰਜ਼ ਨਾਲ ਉਹਨਾਂ ਦੇ ਲਿੰਕ ਸੀ ਤੇ ਐਨਟੀਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਈਸ ਇਹਨਾਂ ਤੋਂ ਤੇ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ ਜਸ਼ਨਪ੍ਰੀਤ ਉਸ ਕੇਸ 'ਚ ਪਗੋੜਾ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ ਬਾਹਰ ਇਹਨਾਂ ਦੀ ਯੂਰਪ 'ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਤੇ ਜਿਹੜੇ ਇਹਨਾਂ ਦੀ ਮੇਨ ਕੰਟੈਕਟ ਪੁਆਇੰਟ ਹੈ ਦੋਨੋਂ ਜਿਹੜੇ ਨੈਟਵਰਕਸ ਨੇ ਜਾਂ ਆਪਾਂ ਸਿੰਡੀਕੇਟ ਕਹਿ ਸਕਦੇ ਆ ਉਹ ਪਾਕਪੇ ਸਮਗਲਰ ਨੇ ਤੇ ਫੋਰਨ ਬੇਸ ਹੈਂਡਲਰਸ ਨੇ ਜਿਹੜੇ ਤਰਨਤਨ ਸੈਕਟਰ ਤੇ ਅਮਰਸਰ ਰੂਰਲ ਦਾ ਜਿਹੜਾ ਹੈ ਰਣੀਆਂ ਸੈਕਟਰ ਹੈ ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ਨ ਕਰਦੇ ਨੇ ਮੈਂ ਮੈਨੂੰ ਬੜੀ ਅੱਛੀ ਸਕਸੈਸ ਮੰਨਦਾ ਬਿਕੋਜ਼ ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਫੈਸਟੀਵਲ ਸੀਜ਼ਨ ਹੈ ਤੇ ਕਮਿਸ਼ਨਰ ਪੁਲਿਸ ਆਫ ਅਮਰਸਰ ਦੇ ਜਿਹੜੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਮੈਂ ਦਿੱਲੀ ਮੁਬਾਰਕਬਾਦ ਇਨਾਂ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਨੂੰ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਮਿੰਦਰ ਏਸੀਪੀ ਇੰਸਪੈਕਟਰ ਮੋਲਤਦੀਪ ਸਿੰਘ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥਵਾਟ ਕੀਤੀ ਹੈ ਜਿਹੜੀ ਮੁੱਢਲੀ ਪੁੱਛਗਿੱਛ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਆਉਣੇ ਸੀ ਆਰਗੇਨਾਈਜ਼ ਕ੍ਰਾਈਮ ਵਾਸਤੇ ਤੇ ਅਸੀਂ ਉੱਤੇ ਵਰਕ ਕਰ ਰਹੇ ਹਾਂ ਕਿ ਕੌਣ ਰੈਸੀਪੀਐਂਟ ਸੀ ਤਾਂ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ ਵਿੱਚ ਇੰਟਰ ਗੈਂਗ ਰਾਈਵਲਰੀ ਆ ਜਾਂ ਹੋਰ ਹਿਨਸ ਕ੍ਰਾਈਮ ਆ ਉਹ ਕਾਫੀ ਬਚਤ ਹੋਈ ਹੈ ਜੇ ਆਪਾਂ ਇਮੇਜਿਨ ਕਰੀਏ ਕਿ 12 ਬਿਲਕੁਲ ਬ੍ਰੈਂਡ ਨਿਊ ਸੋਫਿਸਟੀਕੇਟਿਡ ਫੋਰਨ ਬੇਸ ਪਿਸਟਲਸ ਇੱਥੇ ਆ ਰਹੇ ਆ ਤੇ ਨੈਚੁਰਲੀ ਗਲਤ ਹੱਥਾਂ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ ਤਾਂ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ ਵਿੱਚ ਕਿਉਂਕਿ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉੱਥੇ ਅਸੀਂ ਪੂਰਾ ਜ਼ੋਰ ਦੇ ਰਹੇ ਆ ਪਲੱਸ ਇਹਨਾਂ ਦੇ ਕੁਝ ਲਿੰਕੇਜਸ ਹੋਰ ਆਏ ਆ ਜੇ ਆਪਾਂ ਐਨਟੀਐਫ ਲੁਧਿਆਣਾ ਦਾ ਕੇਸ ਦੇਖੀਏ ਅੱਧਾ ਕਿਲੋ ਆਇਸ ਦਾ ਦੋ ਪਿਸਟਲ ਦਾ ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਔਰ ਉੱਥੇ ਡਿਲੀਵਰੀਆਂ ਕਰਨ ਗਏ ਜਿੱਥੇ ਫੜੇ ਗਏ ਸੋ ਇਹਦੇ ਤੇ ਹੋਰ ਕਾਰਵਾਈ ਤੇ ਮੈਨੂੰ ਕਾਫੀ ਆਸ ਹੈ ਕਿ ਆਉਣ ਵਾਲੇ ਟਾਈਮ ਚ ਕੁਝ ਰਿਕਵਰੀ ਵੀ ਹੋਏਗੀ ਤੇ ਅਰੈਸਟ ਵੀ ਹੋਰ ਹੋ ਸਕਦੀਆਂ